ਕਿ Bhagwant Maan ਅਤੇ Aam Aadmi Party ਦੀ ਦਿੱਲੀ ਲੋਬੀ ਦੇ ਵਿਚਕਾਰ ਰਫੜ ਪੈਦਾ ਹੋ ਗਿਆ। ਆਖਰ Aam Aadmi Party ਦੀ ਦਿੱਲੀ ਲੋਬੀ ਪੰਜਾਬ ਦੀਆਂ ਚੋਣਾਂ ਦੇ ਵਿੱਚ ਸਰਗਰਮ ਕਿਉਂ ਨਹੀਂ ਹੈ? ਇਸ ਤੇ ਅਹਿਮ ਜਿਹੜੀ ਹੈ ਚਰਚਾ ਕਰਾਂਗੇ, ਕਿਉਂਕਿ ਬਹੁਤ ਵੱਡੇ ਸਵਾਲ ਇਸ ਚੀਜ਼ ਨੂੰ ਲੈ ਕੇ ਖੜੇ ਹੋ ਰਹੇ ਆ। ਉਹਦੇ ਨਾਲ ਹੀ ਨਾਲ ਗੱਲ ਕਰਾਂਗੇ ਕਿ ਪੰਜਾਬ ਦੇ MLA ਮੰਤਰੀਆਂ ਨੂੰ ਖਾਸ ਸੁਨੇਹੇ ਕਿਹੜੇ ਦਿੱਲੀ ਲੋਬੀ ਵੱਲੋਂ, ਇਸ ਤੇ ਅਹਿਮ ਚਰਚਾ ਕਰਾਂਗੇ। ਉਧਰ ਚਰਚਾ ਕਰਾਂਗੇ ਕਿ Aam Aadmi Party ਦੇ ਲਈ ਰਾਹ ਜਿਹੜਾ ਸੌਖਾ ਨਹੀਂ ਹੈ। ਹੁਣ MLA ਮੰਤਰੀਆਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ ਹੈ, ਕਈ MLA ਮੰਤਰੀ ਘੇਰੇ ਗਏ ਨੇ। ਅਜਿਹੇ ਦੇ ਵਿੱਚ Aam Aadmi Party ਦਾ ਇਹਨਾਂ ਚੋਣਾਂ ਦੇ ਵਿੱਚ ਬਣੂਗਾ ਕੀ, ਗੱਲ ਇਸ ਤੇ ਕਰਾਂਗੇ। ਉਧਰ ਨਾਲ ਹੀ ਨਾਲ ਚਰਚਾ ਜਿਹੜੀ ਹੈ ਕਰਾਂਗੇ ਕਿ Aam Aadmi Party ਤੇ ਕਾਂਗਰਸ ਦੇ ਜਿਹੜੇ ਅਲਾਈਅੰਸ ਨੇ ਉਹਨਾਂ ਦੇ ਕਰਕੇ ਅਸਤੀਫੇ ਜਿਹੜੇ ਉਹ ਸ਼ੁਰੂ ਹੋ ਚੁੱਕੇ ਨੇ ਕਾਂਗਰਸ ਦੇ ਵਿੱਚੋਂ। ਹੁਣ ਕਿਹਨੇ ਅਸਤੀਫਾ ਦਿੱਤਾ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ 22 ਦੀਆਂ ਚੋਣਾਂ ਦੇ ਵਿੱਚ ਜਿਹੜੇ ਮੁਲਾਜ਼ਮ Aam Aadmi Party ਦੇ ਹੱਕ ਦੇ ਵਿੱਚ ਭੁਗਤਦੇ ਦਿਖਾਈ ਦੇ ਰਹੇ ਸੀ ਤੇ ਹੁਣ ਉਹ Aam Aadmi Party ਦੇ ਖਿਲਾਫ ਕਿਉਂ ਭੁਗਤਦੇ ਦਿਖਾਈ ਦੇ ਰਿਹਾ, ਕਿੰਨਾ ਕੁ ਅਸਰ ਪਊਗਾ, ਇਸ ਤੇ ਅਹਿਮ ਜਿਹੜੀ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਗੁਰਮੀਤ ਰਾਮ ਰਹੀਮ ਜਿਹੜਾ ਉਹ ਹੁਣ ਜੇਲ੍ਹ ਤੋਂ ਬਾਹਰ ਆ ਜਾਏਗਾ ਪੱਕੇ ਤੌਰ ਤੇ। ਕਿਉਂ ਅਸੀਂ ਇਹ ਗੱਲ ਕਰ ਰਹੇ ਹਾਂ ਕਿ ਉਹਦੀ ਸਜ਼ਾ ਤੇ ਰੋਕ ਲੱਗ ਜਾਊਗੀ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਪਤਾ ਲੱਗਿਆ ਕਿ ਡੇਰਾ ਮੁਖੀ ਰਾਮ ਰਹੀਮ ਹੈ ਜਿਹੜਾ, ਉਹਨੇ ਸਾਧਵੀਆਂ ਨਾਲ ਸਰੀਰਕ ਸ਼ੋਸ਼ਣ ਦੇ ਮਸਲੇ ਦੇ ਵਿੱਚ ਜਿਹੜੀ ਸਜ਼ਾ ਹੋਈ ਹੈ ਉਸ ਤੇ ਰੋਕ ਲਾਉਣ ਦੇ ਲਈ ਇੱਕ ਅਪੀਲ ਜਿਹੜੀ ਹੈ ਪਾਈ ਹੈ ਔਰ ਉਸ ਅਪੀਲ ਦੇ ਉੱਪਰ ਕਹਿੰਦੇ ਕਿ ਸੁਣਵਾਈ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਹੈ। ਔਰ ਕੀ ਲੱਗਦਾ ਹੈ ਕਿ ਇਹ ਵੋਟਾਂ ਦੇ ਨੇੜੇ ਜਾ ਕੇ ਅਜਿਹੀਆਂ ਸਥਿਤੀਆਂ ਬਣ ਗਈਆਂ? ਹਾਲਾਂਕਿ ਮਸਲਾ ਜਿਹੜਾ ਉਹ ਹਾਈ ਕੋਰਟ ਦੇ ਵਿੱਚ ਹੈ, ਕੋਰਟ ਦੇ ਵਿੱਚ ਹੈ, ਪਰ ਫਿਰ ਵੀ ਅੰਦਾਜ਼ੇ ਲੋਕ ਲਾ ਰਹੇ ਆ ਕਿ ਭਾਈ ਚੋਣਾਂ ਆ ਗਈਆਂ, ਹੋ ਸਕਦਾ ਕੋਈ ਢਿੱਲ ਮੱਠ ਕਰਕੇ ਕੋਈ ਰਾਹਤ ਦਿਵਾਉਣ ਦੀ ਕੋਸ਼ਿਸ਼ ਹੋਵੇ। ਇੰਨੇ ਲੰਬੇ ਸਮੇਂ ਤੋਂ ਡੇਰੇ ਮੁਖੀ ਨੇ ਜਿਹੜਾ ਹੈਗਾ ਕੋਈ ਪਟੀਸ਼ਨ ਨਹੀਂ ਸੀ ਪਾਈ ਇਹਨਾਂ ਸਜ਼ਾਵਾਂ ਦੇ ਖਿਲਾਫ, ਇੰਨੇ ਲੰਬੇ ਸਮੇਂ ਤੋਂ ਸਜ਼ਾਵਾਂ ਕੱਟ ਰਿਹਾ, ਪਰ ਹੁਣ ਜਿਸ ਤਰੀਕੇ ਨਾਲ ਉਹਨੇ ਸਜ਼ਾ ਤੇ ਰੋਕ ਲਾਉਣ ਦੀ ਅਪੀਲ ਕੀਤੀ ਹੈ, ਕੀ ਲੱਗਦਾ ਹੈ ਕਿ ਕੁਝ ਨਾ ਕੁਝ ਰਾਹਤ ਹੋ ਸਕਦੀ ਹੈ ਜਾਂ ਮਿਲ ਸਕਦੀ ਹੈ ਜਾਂ ਦਵਾਈ ਜਾ ਸਕਦੀ ਹੈ ਕਿਸੇ ਤਰੀਕੇ? ਕਿਵੇਂ ਦੇਖਦੇ ਹੋ?
ਸੁਖਵਿੰਦਰ ਜੀ, ਜਦੋਂ ਮਸਲਾ ਲਿਟੀਗੇਸ਼ਨ ਦਾ ਹੋਵੇ, ਮਾਨਯੋਗ ਅਦਾਲਤ ਵਿੱਚ ਚੱਲ ਰਿਹਾ ਹੋਵੇ, ਤਾਂ ਉਸ ਸੰਬੰਧੀ ਜਿਹੜੀਆਂ ਕੋਈ ਤਰਕ ਜਾਂ ਦਲੀਲਾਂ ਤਾਂ ਕਿਸੇ ਹੋਰ ਤਰੀਕੇ ਨਾਲ ਦਿੱਤੀਆਂ ਜਾ ਸਕਦੀਆਂ ਨੇ, ਪਰ ਜਿਸ ਤਰੀਕੇ ਨਾਲ ਹਰਿਆਣਾ ਸਰਕਾਰ ਬੀਤੇ ਸਮੇਂ ਤੋਂ ਰਾਮ ਰਹੀਮ ਦੇ ਉੱਤੇ ਮਿਹਰਬਾਨ ਰਹੀ ਹੈ, ਉਸ ਸੰਦਰਭ ਦੇ ਵਿੱਚ ਜ਼ਰੂਰ ਇਹ ਚਰਚਾਵਾਂ ਜਾਂ ਇਹ ਗੱਲਾਂ ਹੋ ਗਈਆਂ ਨੇ ਕਿ ਜਿਸ ਤਰੀਕੇ ਨਾਲ ਉਹਨੇ ਅਪੀਲ ਮਾਨਯੋਗ ਹਾਈ ਕੋਰਟ ਪੰਜਾਬ ਤੇ ਹਰਿਆਣਾ ਹਾਈ ਕੋਰਟ ਵਿੱਚ CBI ਦੇ ਉਸ ਫੈਸਲੇ ਦੇ ਵਿਰੁੱਧ ਜਿਹਦੇ ਵਿੱਚ ਉਸ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਸੀ, ਉਹਦੇ ਵਿਰੁੱਧ ਜਿਹੜੀ ਅਪੀਲ ਉਹਨੇ ਦਾਇਰ ਕੀਤੀ ਹੈ ਕਿ ਹਾਂ ਭਈ ਉਸ ਕੇਸ ਤੇ ਜਿਹੜੀ ਆ ਮੈਨੂੰ ਜਿਹੜੀ ਆ ਰਾਹਤ ਜਿਹੜੀ ਉਹ ਦਿੱਤੀ ਜਾਵੇ। ਹੁਣ 7 ਸਾਲਾਂ ਬਾਅਦ ਸਿੱਧੂ ਸਾਹਿਬ ਉਸ ਕੇਸ ਤੇ ਸੁਣਵਾਈ ਜਿਹੜੀ ਆ ਉਹ ਸ਼ੁਰੂ ਹੋ ਰਹੀ ਹੈ।
ਔਰ ਜਿਹੜਾ ਰਾਮ ਰਹੀਮ ਦੀ ਜਿਹੜੀ ਲੀਗਲ ਟੀਮ ਆ, ਉਹਨਾਂ ਵੱਲੋਂ ਇਹ ਤਰਕ ਦਿੱਤਾ ਗਿਆ ਇਸ ਅਪੀਲ ਨੂੰ ਦਾਇਰ ਕਰਨ ਵਿੱਚ ਕਿ ਜਿਹੜੇ ਗਵਾਹ ਸੀ ਔਰ ਮੁੱਖ ਜਿਨ੍ਹਾਂ ਨੇ ਅਪੀਲ, ਜਿਨ੍ਹਾਂ ਦੇ ਤਹਿਤ ਰਾਮ ਰਹੀਮ ਨੂੰ ਸਜ਼ਾ ਹੋਈ ਸੀ, ਉਹਨਾਂ ਵੱਲੋਂ ਜਿਹੜਾ ਕਿਹਾ ਗਿਆ ਕਿ ਉਹ ਕਿਸੇ ਵੀ ਦਬਾਅ ਦੇ ਵਿੱਚ ਨਹੀਂ ਸਨ, ਉਹ ਦਬਾਅ ਦੇ ਵਿੱਚ ਸੀ ਕਿਉਂਕਿ ਉਹ ਸੀਬੀਆਈ ਦੀ ਹਿਰਾਸਤ ਵਿੱਚ ਸਨ ਜਾਂ ਸੀਬੀਆਈ ਦੀ ਸੁਰੱਖਿਆ ਦੇ ਵਿੱਚ ਸਨ। ਤਾਂ ਇਸ ਆਧਾਰ ਤੇ ਜਿਹੜੇ ਅਸੀਂ ਕਹਿ ਸਕਦੇ ਹਾਂ ਕਿ ਜਿਨ੍ਹਾਂ ਨੇ ਅਪੀਲ ਦਾਇਰ ਕੀਤੀ ਜਾਂ ਜਿਹੜੇ ਗਵਾਹ ਸਨ, ਉਹ ਇੱਕ ਦਬਾਅ ਦੇ ਵਿੱਚ, ਸੀਬੀਆਈ ਦੇ ਦਬਾਅ ਦੇ ਤਹਿਤ ਉਹਨਾਂ ਨੇ ਜਿਹੜੀ ਗਵਾਹੀਆਂ ਦਿੱਤੀਆਂ ਜਾਂ ਗੱਲਾਂ ਬਾਤਾਂ ਕੀਤੀਆਂ ਤੇ ਜਿਸ ਦੇ ਤਹਿਤ ਮਾਨਯੋਗ ਸੀਬੀਆਈ ਦੀ ਅਦਾਲਤ ਨੂੰ ਉਸ ਨੂੰ ਸਜ਼ਾ ਜਿਹੜੀ ਆ ਉਹ ਸੁਣਾਈ ਉਮਰ ਕੈਦ ਦੀ। ਤਾਂ ਉਸ ਉਮਰ ਕੈਦ ਦੀ ਸਜ਼ਾ ਦੇ ਵਿੱਚ ਉਸਨੇ ਰਾਹਤ ਪਾਉਣ ਵਾਸਤੇ ਜਿਹੜੀ ਅਪੀਲ ਆ ਉਹ ਦਾਇਰ ਕੀਤੀ ਹਾਈ ਕੋਰਟ ਦੇ ਵਿੱਚ, ਤਾਂ ਜਿਸ ਦੇ ਉੱਤੇ ਸੁਣਵਾਈ ਜਿਹੜੀ ਆ ਸ਼ੁਰੂ ਹੋ ਰਹੀ ਠੀਕ 7 ਸਾਲਾਂ ਤੋਂ ਬਾਅਦ। ਚਲੋ ਅਦਾਲਤ ਉਸ ਨੂੰ ਰਾਹਤ ਦਿੰਦੀ ਆ ਜਾਂ ਨਹੀਂ ਦਿੰਦੀ, ਤਾਂ ਇਹ ਤਾਂ ਅਧਿਕਾਰ ਖੇਤਰ ਮਾਨਯੋਗ ਹਾਈ ਕੋਰਟ ਦਾ ਹੈਗਾ। ਪਰ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਰਾਮ ਰਹੀਮ ਇੱਕ ਉਹ ਵਾਹਿਦ ਕੈਦੀ ਆ ਉਮਰ ਕੈਦ ਦੀ ਸਜ਼ਾ ਭੁਗਤ ਰਿਹਾ, ਜਿਹੜਾ ਕਦੇ ਫਰਲੋ ਤੇ ਬਾਹਰ ਆ ਜਾਂਦਾ, ਕਦੇ ਵੈਸੇ ਛੁੱਟੀ ਤੇ ਆ ਜਾਂਦਾ, ਤੇ ਇਹ ਸਾਰਾ ਕੁਝ ਜਿਹੜਾ ਆ ਹਰਿਆਣਾ ਸਰਕਾਰ ਦੀ ਰਜ਼ਾਮੰਦੀ ਜਾਂ ਉਸ ਦੀ ਸਹਿਮਤੀ ਦੇ ਨਾਲ ਹੁੰਦਾ ਆ। ਇਹਦੇ ਸੰਬੰਧ ਵਿੱਚ ਐਸਜੀਪੀਸੀ ਵੱਲੋਂ ਵੀ ਹਾਈ ਕੋਰਟ ਦੇ ਵਿੱਚ ਅਪੀਲ ਜਿਹੜੀ ਉਹ ਦਾਇਰ ਕੀਤੀ ਗਈ ਸੀ ਕਿ ਰਾਮ ਰਹੀਮ ਨੂੰ ਇਹੋ ਜਿਹੀ ਰਾਹਤ ਜਿਹੜੀ ਆ, ਵਿਸ਼ੇਸ਼ ਛੋਟ ਕਿਉਂ ਦਿੱਤੀ ਜਾ ਰਹੀ ਆ। ਤਾਂ ਸਿੱਧੂ ਸਾਹਿਬ, ਉਦੋਂ ਵੀ ਇਹੋ ਹੀ ਕਿਆਸ ਰਾਈਆਂ ਲਾਈਆਂ ਜਾਂਦੀਆਂ ਸਨ ਕਿ ਹਰਿਆਣਾ ਦੀ ਜਿਹੜੀ ਭਾਜਪਾ ਸਰਕਾਰ ਆ, ਸਿਆਸੀ ਰਾਹਤ ਲੈਣ ਵਾਸਤੇ ਸਮੇਂ-ਸਮੇਂ ਤੇ ਰਾਮ ਰਹੀਮ ਨੂੰ ਜੇਲ੍ਹ ਦੇ ਵਿੱਚੋਂ ਕੱਢਦੀ ਆ, 40-45 ਦਿਨ ਉਹ ਬਾਹਰ ਰਹਿੰਦਾ ਆ ਤੇ ਫਿਰ ਬਾਅਦ ਦੇ ਵਿੱਚ ਘੁੰਮ ਫਿਰ ਕੇ ਉਹ ਅੰਦਰ ਚਲੇ ਜਾਂਦਾ। ਤੇ ਹੁਣ ਤੱਕ ਜੇਕਰ ਵੇਖਿਆ ਜਾਵੇ ਇਹਨਾਂ 7 ਸਾਲਾਂ ਦੇ ਵਿੱਚ ਸੁਖਵਿੰਦਰ ਜੀ, ਜਦੋਂ ਦਾ ਉਹ ਜੇਲ੍ਹ 'ਚ ਹੈਗਾ, ਘੱਟ ਤੋਂ ਘੱਟ ਉਹ 10-12 ਵਾਰ, ਜੇਕਰ ਮੈਂ ਗਲਤ ਨਾ ਹੋਵਾਂ, ਜੇਲ੍ਹ ਦੇ ਵਿੱਚੋਂ ਬਾਹਰ ਉਹ ਆ ਚੁੱਕਾ ਤੇ ਫਰਲੋ ਵੀ ਉਸ ਨੂੰ ਮਿਲਦੀ ਰਹੀ ਆ, ਵਿਸ਼ੇਸ਼ ਛੁੱਟੀ ਵੀ ਮਿਲਦੀ ਰਹੀ ਆ ਤੇ ਬਾਗਪਤ ਵਿੱਚ ਜਾ ਕੇ ਉਹ ਆਪਣਾ ਚੋਣ, ਆਪਣਾ ਮਾਫ ਕਰਨਾ, ਪ੍ਰਚਾਰ ਵੀ ਜਿਹੜਾ ਉਹ ਕਰਦਾ ਰਿਹਾ। ਈਵਨ ਕਿ ਇੱਥੋਂ ਤੱਕ ਤੁਹਾਨੂੰ ਯਾਦ ਹੋਵੇਗਾ ਕਿ ਇੱਕ ਵਾਰ ਜਦੋਂ ਉਹ ਫਰਲੋ ਤੇ ਸੀ ਤੇ ਗੁਰੂਗ੍ਰਾਮ ਤੋਂ ਉਹ ਜਾ ਰਿਹਾ ਸੀ ਆਪਣੀ ਉਹ ਸੁਨਾਰੀਆ ਜੇਲ੍ਹ ਵੱਲ, ਤਾਂ ਰਸਤੇ ਦੇ ਵਿੱਚ ਕਹਿੰਦੇ ਕਿ ਸਪੈਸ਼ਲ ਤੌਰ ਤੇ ਉਹਦੀ ਗੱਡੀ ਰੋਕੀ ਗਈ, ਰੁਕੀ ਗੱਡੀ, ਗੱਡੀ ਦੇ ਵਿੱਚ ਦੋ ਔਰਤਾਂ ਚੜ੍ਹੀਆਂ, ਕੁਝ ਸਮਾਂ ਉਹਦੇ ਨਾਲ ਬਤੀਤ ਕੀਤਾ ਔਰਤਾਂ ਨੇ, ਫਿਰ ਉਹ ਔਰਤਾਂ ਰਸਤੇ ਦੇ ਵਿੱਚੋਂ ਉਠਾ ਦਿੱਤੀਆਂ ਗਈਆਂ। ਉਦੋਂ ਵੀ ਇਹ ਖਬਰ ਬੜੀ ਚਰਚਾ ਦਾ ਵਿਸ਼ਾ ਬਣੀ ਸੀ, ਪਰ ਕਿਸੇ ਵੀ ਸਰਕਾਰੀ ਬੁਲਾਰੇ ਨੇ, ਹਰਿਆਣਾ ਸਰਕਾਰ ਨੇ ਜਾਂ ਜੇਲ੍ਹ ਦੇ ਅਧਿਕਾਰੀਆਂ ਨੇ ਕੋਈ ਵੀ ਇਸ ਸੰਬੰਧੀ ਟੀਕਾ ਟਿੱਪਣੀ ਜਿਹੜੀ ਨਹੀਂ ਸੀ ਕੀਤੀ। ਇਹ ਮੈਂ ਤਾਂ ਕਰਕੇ ਦੱਸ ਰਿਹਾ ਕਿ ਤੁਸੀਂ ਦੇਖੋ ਕਿ ਉਮਰ ਕੈਦ ਤੇ ਜਿਹੜਾ ਕੈਦੀ ਸਜ਼ਾ ਭੁਗਤ ਰਿਹਾ, ਜੇ ਉਸ ਨੂੰ ਅਜਿਹੀਆਂ ਵਿਸ਼ੇਸ਼ ਛੋਟਾਂ ਮਿਲਣਗੀਆਂ ਤਾਂ ਫਿਰ ਸਿੱਧੂ ਸਾਹਿਬ, ਜੇਕਰ ਉਹਨੇ ਹੁਣ ਐਨ ਲੋਕ ਸਭਾ ਦੀਆਂ ਚੋਣਾਂ ਦੇ ਮੌਕੇ ਦੇ ਉੱਤੇ ਜਿਹੜੀ ਅਪੀਲ ਪਹਿਲਾਂ ਦਾਇਰ ਕੀਤੀ, ਜਿਹਦੀ ਸੁਣਵਾਈ ਹੋ ਰਹੀ ਆ, ਤਾਂ ਸਿੱਧੂ ਸਾਹਿਬ, ਲੋਕਾਂ ਦੇ ਮਨਾਂ 'ਚ ਤਾਂ ਇਹ ਸਵਾਲ ਉੱਠਣਗੇ ਹੀ ਉੱਠਣਗੇ ਕਿ ਹਾਂ ਕਿ ਕਿਤੇ ਸਿਆਸੀ ਲਾਹਾ ਲੈਣ ਕਰਕੇ ਤਾਂ ਨਹੀਂ ਕੁਝ ਇਹੋ ਜਿਹਾ ਗੱਠਜੋੜ ਜਿਹੜਾ ਹੋ ਰਿਹਾ। ਬਾਕੀ ਮੈਂ ਫਿਰ ਕਹਿਣਾ ਕਿ ਇਹ ਜਿਹੜਾ ਮਸਲਾ ਆ ਮਾਨਯੋਗ ਹਰਿਆਣਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਦਾਇਰੇ ਵਿੱਚ ਹੈਗਾ। ਹੁਣ ਉਹਨਾਂ ਨੇ ਵੇਖਣਾ ਕਿ ਉਹਨਾਂ ਨੇ ਰਾਹਤ ਪ੍ਰਦਾਨ ਕਰਨੀ ਆ ਜਾਂ ਨਹੀਂ ਕਰਨੀ। ਬਾਕੀ ਹਾਂ, ਰਾਮ ਰਹੀਮ ਵੱਲੋਂ ਇਹ ਯਤਨ ਜ਼ਰੂਰ ਰਹੇਗਾ ਕਿ ਜਿਸ ਤਰੀਕੇ ਦੀ ਕਿਰਪਾ ਦ੍ਰਿਸ਼ਟੀ ਹਰਿਆਣਾ ਸਰਕਾਰ ਦੀ ਬੀਤੇ ਦੌਰ ਦੇ ਵਿੱਚ ਰਾਮ ਰਹੀਮ ਤੇ ਬਣੀ ਰਹੀ ਆ। ਰਾਮ ਰਹੀਮ ਥੋੜਾ ਜਿਹਾ ਇਜ਼ਵਾਨਾ ਇਹਨਾਂ ਚੋਣਾਂ ਦੇ ਵਿੱਚ ਜ਼ਰੂਰ ਦੇਵੇਗਾ, ਜਿਸ ਤਰੀਕੇ ਉਹਦੀ ਰਣਨੀਤੀ ਬੀਤੇ ਸਮੇਂ 'ਚ ਰਹੀ ਹੈ ਕਿ ਹਰ ਸਰਕਾਰਾਂ ਨੂੰ ਸਮੇਂ-ਸਮੇਂ ਤੇ ਵਰਤਣਾ। ਹੁਣ ਸਮਾਂ ਦੇਖੋ ਕਿ ਕਿੱਧਰ ਹੁੰਦਾ। ਬਾਕੀ ਹਰਿਆਣਾ ਸਰਕਾਰ ਦੀ ਜਿਹੜੀ ਹਮੇਸ਼ਾ ਉਹ ਤੇ ਮਿਹਰ ਦ੍ਰਿਸ਼ਟੀ ਰਹੀ ਹੈ ਸੁਖਵਿੰਦਰ ਜੀ, ਉਹ ਵਿਵਾਦਾਂ 'ਚ ਰਹੀ ਹੈ, ਚਰਚਾ ਦਾ ਵਿਸ਼ਾ ਰਹੀ ਹੈ। ਹੁਣ ਖੇਤਰ ਜਿਹੜਾ ਅਧਿਕਾਰ ਖੇਤਰ ਜਿਹੜਾ ਮਾਨਯੋਗ ਹਾਈ ਕੋਰਟ ਦਾ, ਦੇਖੋ ਕਿ ਹਾਈ ਕੋਰਟ ਉਸ ਨੂੰ ਕੀ ਰਾਹਤ ਪ੍ਰਦਾਨ ਕਰਦੀ ਹੈ ਜਾਂ ਨਹੀਂ, ਇਹ ਤਾਂ ਸਮਾਂ ਦੱਸੇਗਾ।
ਬਿਲਕੁਲ ਬਿਲਕੁਲ। ਚਲੋ, ਉਧਰ ਪਹਿਲਾਂ ਬੇਅਦਬੀਆਂ ਮਸਲੇ ਦੇ ਵਿੱਚ ਵੀ ਉਹਨੂੰ ਜਿਹੜੀ ਰਾਹਤ ਥੋੜੀ ਜਿਹੀ ਮਿਲੀ ਸੀ ਤੇ ਹੁਣ ਇਹਦੇ ਵਿੱਚ ਦੇਖਦੇ ਹਾਂ ਕਿ ਕੀ ਕੁਝ ਬਣਦਾ ਹੈ, ਤਾਂ ਸਾਰੀਆਂ ਚੀਜ਼ਾਂ ਜਿਹੜੀਆਂ ਦੇਖਣੀਆਂ ਪੈਣਗੀਆਂ। ਚਲੋ ਅਗਲੀ ਖਬਰ ਲੈ ਲੈਂਦੇ ਹਾਂ ਅਣਖੀ ਸਾਹਿਬ। ਪੰਜਾਬ ਦੇ ਵਿੱਚ ਚੋਣਾਂ ਜਿਹੜੀਆਂ ਉਹ ਪੂਰੇ ਤਰੀਕੇ ਦੇ ਨਾਲ ਪੱਕ ਚੁੱਕੀਆਂ ਨੇ, ਪਰ ਦਿੱਲੀ ਦੀ ਲੌਬੀ ਜਿਹੜੀ ਹੈ ਉਹ ਪੰਜਾਬ ਦੀਆਂ ਚੋਣਾਂ ਦੇ ਵਿੱਚ ਨਜ਼ਰ ਕਿਤੇ ਆ ਨਹੀਂ ਰਹੀ। ਛੋਟੀਆਂ-ਛੋਟੀਆਂ ਚੋਣਾਂ ਹੋਣ, ਛੋਟੀਆਂ-ਛੋਟੀਆਂ ਚੀਜ਼ਾਂ ਹੋਣ, ਛੋਟੇ-ਛੋਟੇ ਉਦਘਾਟਨ ਹੋਣ, ਉੱਥੇ ਅਰਵਿੰਦ ਕੇਜਰੀਵਾਲ ਪਹੁੰਚਦੇ ਰਹੇ ਆ। ਪਰ ਬੇਸ਼ੱਕ ਅਰਵਿੰਦ ਕੇਜਰੀਵਾਲ ਅੱਜ ਜੇਲ੍ਹ ਦੇ ਵਿੱਚ ਨੇ, ਪਰ ਨਾ ਤਾਂ ਰਾਘਵ ਚੱਢਾ, ਨਾ ਇਹਨਾਂ ਦੇ ਨਹੀਂ ਸੰਦੀਪ ਪਾਠਕ, ਨਾ ਕੋਈ ਹੋਰ ਕੋਈ ਨਜ਼ਰ ਨਹੀਂ ਆ ਰਿਹਾ। ਦਿੱਲੀ ਲੌਬੀ ਨੇ ਦੂਰੀ ਬਣਾਈ ਹੋਈ ਆ ਪੂਰਨ ਤਰੀਕੇ ਨਾਲ, ਜਰਨੈਲ ਸਿੰਘ ਵੀ ਜਿਹੜੇ ਉਹ ਨਜ਼ਰ ਨਹੀਂ ਆ ਰਹੇ। ਇਹ ਆਪਸੀ ਖਟਾਸ ਦਾ ਨਤੀਜਾ ਹੈਗਾ, ਕੋਈ ਚੱਕਰ ਹੈ ਅੰਦਰ ਖਾਤੇ? ਤੇ ਦੂਜੇ ਪਾਸੇ ਵਿਧਾਇਕਾਂ ਤੇ ਮੰਤਰੀਆਂ ਨੂੰ ਇਹ ਗੱਲ ਕਹਿ ਦਿੱਤੀ ਗਈ ਹੈ ਕਿ ਭਾਈ ਤੁਸੀਂ ਜ਼ਿੰਮੇਵਾਰ ਹੋ ਜੇ ਤੁਹਾਡੇ ਹਲਕੇ ਦੇ ਵਿੱਚ ਵੋਟਾਂ ਘਟ ਗਈਆਂ। ਤਾਂ ਕਿਵੇਂ ਦੇਖਦੇ ਹੋ ਕਿ ਪਾਰਟੀ ਦੇ ਅੰਦਰ ਸਭ ਕੁਝ ਠੀਕ ਨਹੀਂ?
ਸਿੱਧੂ ਸਾਹਿਬ, ਕੱਲ ਦਲਬੀਰ ਸਿੰਘ ਗੋਲਡੀ ਨੂੰ ਜਦੋਂ ਮੁੱਖ ਮੰਤਰੀ ਸਾਹਿਬ ਪਾਰਟੀ ਦੇ ਵਿੱਚ ਜੁਆਇਨ ਕਰਾ ਰਹੇ ਸੀ ਤਾਂ Bhagwant Maan ਹੁਣੀ ਇੱਕ ਸਟੇਟਮੈਂਟ ਬੜੇ ਜ਼ੋਰ ਸ਼ੋਰ ਨਾਲ ਦੇ ਰਹੇ ਸੀ ਕਿ ਸਾਡੀ ਪਾਰਟੀ ਦੇ ਵਿੱਚ ਕੋਈ ਵੀ ਸੁਪਰੀਮੋ ਨਹੀਂ ਆ, ਕੋਈ ਵੀ ਉੱਚ ਅਹੁਦਾ ਨਹੀਂ, ਕੋਈ ਹਾਈ ਕਮਾਨ ਨਹੀਂ ਆ, ਸਾਰੇ ਫੈਸਲੇ ਅਸੀਂ ਆਪਣੇ ਪੱਧਰ ਤੇ ਜਿਹੜੇ ਉਹ ਲੈਂਦੇ ਆ।
ਕੋਈ ਬੌਸ ਕਲਚਰ ਨਹੀਂ, ਕੋਈ ਬੌਸ ਕਲਚਰ ਨਹੀਂ, ਕੋਈ ਕਹਿੰਦੇ, ਮਤਲਬ ਕਹਿਣ ਦਾ ਭਾਵ ਉਹ ਕਹਿੰਦੇ ਆ ਕਿ ਹੁਣ ਮੈਂ ਆਜ਼ਾਦ ਆ, ਮੇਰੇ ਤੇ ਕੋਈ ਬੌਸ ਨਹੀਂ।
ਤੇ ਹਾਂ ਜੀ ਜੀ ਬਿਲਕੁਲ ਬਿਲਕੁਲ ਬਿਲਕੁਲ, ਮੈਂ ਇਹੋ ਕਹਿਣਾ ਚਾਹੁੰਦਾ ਸੀ ਕਿ ਬੌਸ ਕਲਚਰ ਨਹੀਂ ਆ, ਕੋਈ ਇਹੋ ਜਿਹਾ ਕੰਮ ਨਹੀਂ, ਸਾਰੇ ਅਸੀਂ ਆਪਣੇ ਪੱਧਰ ਤੇ ਮੈਂ ਫੈਸਲੇ ਜਿਹੜੇ ਲੈ ਸਕਦਾ। ਤੇ ਜਦੋਂ ਉਹਨਾਂ ਦੀ ਇਹ ਸਟੇਟਮੈਂਟ ਮੈਂ ਸੁਣੀ ਤੇ ਸਿੱਧੂ ਸਾਹਿਬ, ਮੈਨੂੰ ਬੀਤੇ ਦੌਰ ਦੀਆਂ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਜੇ ਕਿ ਕੋਈ ਬੱਸ ਸਟੈਂਡ ਦਾ ਉਦਘਾਟਨ ਹੋਵੇ ਕਿ ਸਕੂਲ ਆਫ ਐਮੀਨੈਂਸ ਦਾ ਹੋਵੇ, ਨਿੱਕੀ ਤੋਂ ਨਿੱਕੀ ਘਟਨਾ ਦੇ ਵਿੱਚ ਅਰਵਿੰਦ ਕੇਜਰੀਵਾਲ ਮੁੱਖ ਤੌਰ ਤੇ ਸ਼ਰੀਕ ਹੁੰਦੇ ਤੇ ਵੱਡੇ ਵੱਡੇ ਜਿਹੜੇ ਪੋਸਟਰ ਸੀ ਉਹ ਅਖਬਾਰਾਂ 'ਚ ਉਹਨਾਂ ਦੇ ਲੱਗਦੇ ਸੀ। ਕਾਫੀ ਰੌਲਾ ਰੱਪਾ ਰਿਹਾ ਕਿ ਭਈ ਹਾਂ ਭਈ ਉਹ ਮੁੱਖ ਮੰਤਰੀ ਦਿੱਲੀ ਦੇ ਤੇ ਪੰਜਾਬ 'ਚ ਕੀ ਕਰਦੇ ਰਹੇ ਆ। ਪਰ ਸ਼ਾਇਦ ਉਸ ਵੇਲੇ Bhagwant Maan ਹੋਣਾ ਦੀ ਮਜਬੂਰੀ ਸੀਗੀ ਕਿ ਆਪਣੇ ਬੌਸ ਨੂੰ ਖੁਸ਼ ਰੱਖਣਾ। ਪਤਾ ਨਹੀਂ ਜਾਂ ਤਾਂ ਫਿਰ ਉਦੋਂ ਉਹ ਗਲਤ ਸੀ ਜਾਂ ਉਦੋਂ ਠੀਕ ਸੀ ਜਾਂ ਹੁਣ ਉਹ ਗੱਲ ਗਲਤ ਜਾਂ ਕੱਲ ਠੀਕ ਨੇ, ਇਹ ਸਮਝ ਨਹੀਂ ਲੱਗੀ ਕਿ ਬੌਸ ਕਲਚਰ ਕਿਹੜਾ ਸੀ, ਉਦੋਂ ਸੀ ਜਾਂ ਹੁਣ ਸੀ। ਇਹ ਗੱਲ ਜ਼ਰੂਰ ਉਹਨਾਂ ਨੂੰ ਸਪਸ਼ਟ ਜਿਹੜੀ ਆ ਉਹ ਕਰ ਦੇਣੀ ਚਾਹੀਦੀ ਹੈ। ਪ੍ਰਸ਼ਨ ਤੁਸੀਂ ਇਹ ਕੀਤਾ ਦਿੱਲੀ ਲੌਬੀ ਦਾ। ਸਿੱਧੂ ਸਾਹਿਬ, ਪੰਜਾਬ ਦੇ ਵਿੱਚ ਚੋਣਾਂ ਜਿਹੜੀਆਂ ਮਾਹੌਲ ਜਿਹੜਾ ਪੂਰਨ ਤੌਰ ਤੇ ਭਖ ਚੁੱਕਾ। Aam Aadmi Party ਸਭ ਤੋਂ ਪਹਿਲ ਦੇ ਆਧਾਰ ਤੇ ਆਪਣੇ ਉਮੀਦਵਾਰਾਂ ਦਾ ਇਸਨੇ ਐਲਾਨ ਕੀਤਾ। 13 ਦੇ 13 ਉਮੀਦਵਾਰ ਇਸਨੇ ਐਲਾਨ ਦੇ ਤੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਅੱਜ ਤੋਂ 2-3 ਮਹੀਨੇ ਪਹਿਲਾਂ ਹੀ ਕਰ ਦਿੱਤਾ ਸੀ।
ਹੁਣ ਸਿੱਧੂ ਸਾਹਿਬ, ਦਿੱਲੀ ਲੌਬੀ ਜਿਹੜੀ ਪੰਜਾਬ ਦੇ ਮੰਤਰੀਆਂ ਦੇ ਨਾਲ ਹਮੇਸ਼ਾ ਅਟੈਚ ਰਹੀ, ਪੰਜਾਬ ਦੀਆਂ ਸਰਕਾਰੀ ਮੀਟਿੰਗਾਂ ਦੇ ਵਿੱਚ ਦਿੱਲੀ ਦੇ ਜਿਹੜੇ ਅਫਸਰ ਸੀ ਜਾਂ ਦਿੱਲੀ ਲੌਬੀ ਦੇ ਬੰਦੇ ਉਹ ਮੌਜੂਦ ਰਹਿੰਦੇ ਰਹੇ, ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦਿੰਦੇ ਰਹੇ, ਰਾਈਟ ਨਿਰਦੇਸ਼ ਦਿੰਦੇ ਰਹੇ, ਇੰਸਟਰਕਸ਼ਨਾਂ ਦਿੰਦੇ ਰਹੇ। ਪਰ ਹੁਣ ਜਦੋਂ ਪੰਜਾਬ ਦੇ ਵਿੱਚ ਚੋਣਾਂ ਦਾ ਮਾਹੌਲ ਆ ਤਾਂ ਕੋਈ ਵੀ ਦਿੱਲੀ ਲੌਬੀ ਦਾ ਕੋਈ ਵੀ ਮਹੱਤਵਪੂਰਨ ਵਿਅਕਤੀ ਜਿਹੜਾ ਇਸ ਵੇਲੇ ਪੰਜਾਬ ਦੇ ਵਿੱਚ ਨਜ਼ਰ ਨਹੀਂ ਆ ਰਿਹਾ, ਚਾਹੇ ਉਹ ਸੰਦੀਪ ਪਾਠਕ ਹੋਣੀ ਹੋਣ। ਸੰਦੀਪ ਪਾਠਕ ਹੋਣਾਂ ਨੇ ਅੱਜ ਤੋਂ ਜਦੋਂ ਸ਼ੁਰੂ ਹੋਈ ਸਟਾਰਟ ਤੋਂ ਕੁਝ ਮੀਟਿੰਗਾਂ ਜਲੰਧਰ ਦੇ ਵਿੱਚ ਕੀਤੀਆਂ, ਪਰ ਉਸ ਤੋਂ ਬਾਅਦ ਉਹ ਨਜ਼ਰ ਨਹੀਂ ਆਏ। ਨਾ ਸੰਜੇ ਸਿੰਘ ਹੋਣੀ ਆਏ। ਸੰਜੇ ਸਿੰਘ ਜਦੋਂ ਜੇਲ੍ਹ ਤੋਂ ਆਏ, ਇੱਕ ਦੋ ਵਾਰੀ ਉਹਨਾਂ ਨੇ ਭਲਵਾਨੀ ਗੇੜਾ ਪੰਜਾਬ 'ਚ ਮਾਰਿਆ, ਇਸ ਵੇਲੇ ਉਹ ਵੀ ਸਕਰੀਨ ਤੋਂ ਲਾਂਭੇ ਨੇ। ਰਾਘਵ ਚੱਢਾ ਹੋਣੀ ਅੱਖ ਦਾ ਇਲਾਜ ਕਰਾਉਣ ਵਾਸਤੇ ਬਾਹਰ ਗਏ ਨੇ, ਪਤਾ ਨਹੀਂ ਉਹਨਾਂ ਵਾਪਸ ਪਰਤਣਾ ਕਿ ਨਹੀਂ ਆਉਣਾ। ਉਹਨਾਂ ਸੰਬੰਧੀ ਵੀ ਕਨਸੋਆਂ ਚਰਚਾਵਾਂ ਇਹ ਨੇ ਕਿ ਉਹ ਵੀ ਕਿਸੇ ਸਮੇਂ ਜਿਹੜੀ ਪਲਟੀ ਮਾਰ ਕੇ ਕਿਸੇ ਦੂਜੇ ਪਾਸੇ ਜਾ ਸਕਦੇ ਆ। ਰਾਜ ਸਭਾ ਜਿਹੜੇ ਮੈਂਬਰ ਨੇ ਉਹਨਾਂ ਦੀ ਪੂਰਨ ਤੌਰ ਤੇ ਚੁੱਪ ਆ, ਤੇ ਜਿਹੜੇ ਜਰਨੈਲ ਸਿੰਘ ਹੋਣੀ ਪੰਜਾਬ ਮਾਮਲਿਆਂ ਦੇ ਇੰਚਾਰਜ ਆ ਉਹਨਾਂ ਦਾ ਵੀ ਕੋਈ ਪਤਾ ਨਹੀਂ। ਇਹ ਸਭ ਦਾ ਕਾਰਨ ਕੀ? ਪ੍ਰਸ਼ਨ ਤਾਂ ਇਹ ਪੈਦਾ ਹੁੰਦਾ ਕਿ ਉਹ ਦਿੱਲੀ ਲੌਬੀ ਦੇ ਬੰਦੇ ਜਾਂ ਦਿੱਲੀ ਸਰਕਾਰ ਦੇ ਬੰਦੇ ਜਿਹੜੇ ਪੰਜਾਬ ਦੇ ਵਿੱਚ ਮਿੰਟ ਮਿੰਟ ਤੇ ਦਖਲ ਅੰਦਾਜ਼ੀ ਕਰਦੇ ਸਨ, ਤੇ ਹੁਣ ਜਦੋਂ ਚੋਣਾਂ ਐਨ ਸਿਰ ਤੇ ਆ ਤਾਂ ਉਹਨਾਂ ਦੀ ਗੈਰ ਹਾਜ਼ਰੀ ਕਿਉਂ? ਸਿੱਧੂ ਸਾਹਿਬ, ਇੱਕ ਤਾਂ ਇਹਦਾ ਕਾਰਨ ਜਿਹੜਾ ਸਪਸ਼ਟ ਤੌਰ ਤੇ ਇਹ ਸਾਹਮਣੇ ਆਉਂਦਾ ਕਿ ਅਰਵਿੰਦ ਕੇਜਰੀਵਾਲ ਦੀ ਜੇਲ੍ਹ ਵਿੱਚ ਜਾਣ ਤੋਂ ਬਾਅਦ ਇੱਕ ਕਿਸਮ ਨਾਲ Aam Aadmi Party ਅੰਦਰੋਂ ਅੰਦਰੀ ਪੂਰਨ ਤੌਰ ਤੇ ਟੁੱਟ ਚੁੱਕੀ ਹੈ। ਇਹ ਗੱਲ ਮੰਨਣੀ ਪਊ, ਕਿਉਂਕਿ ਨਾ ਤਾਂ ਉਹਨਾਂ ਕੋਲ ਹੁਣ ਚਿਹਰਾ ਕੋਈ ਇਹੋ ਜਿਹਾ ਹੈਗਾ ਕਿ ਜਿਸ ਦੇ ਆਧਾਰ ਤੇ ਪੰਜਾਬ ਦੇ ਵਿੱਚੋਂ ਆਣ ਕੇ ਗੱਲਬਾਤ ਕਰਨ, ਤੇ ਨੰਬਰ 2 ਹਾਈ ਕੋਰਟ ਤੇ ਸੁਪਰੀਮ ਕੋਰਟ ਨੇ ਜਿਸ ਤਰੀਕੇ ਨਾਲ ਅਰਵਿੰਦ ਕੇਜਰੀਵਾਲ ਦੇ ਖਿਲਾਫ ਬੀਤੇ ਸਮੇਂ 'ਚ ਟਿੱਪਣੀਆਂ ਕੀਤੀਆਂ, ਉਹਨਾਂ ਦਾ ਜਵਾਬ ਨਾ ਤਾਂ ਪੰਜਾਬ ਦੀ ਲਾਬੀ ਦੇ ਕਿਸੇ ਮੰਤਰੀ ਕੋਲ ਜਾਂ ਵਿਧਾਇਕ ਕੋਲ ਹੈਗਾ, ਤੇ ਨਾ ਹੀ ਉਹ ਦਿੱਲੀ ਦਰਬਾਰ ਦੇ ਕਿਸੇ ਵਿਅਕਤੀ ਜਾਂ ਦਰਬਾਰੀ ਜਾਂ ਸੰਤਰੀ ਕੋਲ ਦਰਬਾਰ ਹੈਗਾ ਕਿ ਜਿਹੜਾ ਉਹਨਾਂ ਟਿੱਪਣੀਆਂ ਦਾ ਜਵਾਬ ਦੇ ਸਕਣ। ਇੱਕ ਤੇ ਕਾਰਨ ਸਿੱਧੂ ਸਾਹਿਬ ਇਹ ਹੋ ਸਕਦਾ ਕਿ ਉਹਨਾਂ ਨੇ ਸਾਈਡ ਕਰ ਦਿੱਤੀ। ਦੂਸਰੀ ਗੱਲ ਸਿੱਧੂ ਸਾਹਿਬ ਇਹ ਆ ਕਿ ਜਿਸ ਤਰੀਕੇ ਦੇ ਨਾਲ Bhagwant Maan ਉਹਨਾਂ ਨੂੰ ਪੂਰਨ ਤੌਰ ਤੇ ਅਰਵਿੰਦ ਕੇਜਰੀਵਾਲ ਨੇ ਇੰਨੀ ਸਾਰੀ ਜ਼ਿੰਮੇਵਾਰੀ ਠਹਿਰਾ ਦਿੱਤੀ ਕਿ ਇਹਨਾਂ ਚੋਣਾਂ ਤੁਸੀਂ ਆਪਣੇ ਮੁੱਦੇ ਤੇ ਲੜਨੀਆਂ, ਤੁਸੀਂ ਜੋ ਫ੍ਰੀ ਹੈਂਡ ਕਿਸਮ ਦਾ ਦੇ ਦਿੱਤਾ ਗਿਆ, ਤਾਂ ਇਹ ਜਿਹੜਾ ਫ੍ਰੀ ਹੈਂਡ ਉਹਨਾਂ ਨੂੰ ਦਿੱਤਾ ਗਿਆ ਇਹ ਕਿਸਮ ਨਾਲ Bhagwant Maan ਦੀ ਅਗਨੀ ਪ੍ਰੀਖਿਆ ਵੀ ਆ ਕਿ ਇਹਨਾਂ 2 ਸਾਲਾਂ 'ਚ Bhagwant Maan ਨੇ ਜੋ ਕੁਝ ਕੀਤਾ ਤਾਂ ਹਾਂ ਉਸ ਦਾ ਸਿੱਟਾ ਕੀ ਨਿਕਲਦਾ। ਤੇ ਤੀਜਾ ਇਹ ਕਿ ਜੇਕਰ Bhagwant Maan ਉਸ ਤਰੀਕੇ ਨਾਲ ਉਹਨਾਂ ਨਤੀਜਿਆਂ ਤੱਕ ਪੂਰਾ ਨਹੀਂ ਕਰਦੇ ਜਿਹੜੇ ਨਤੀਜਿਆਂ ਦਾ ਉਸਨੇ ਦਾਅਵਾ ਕੀਤਾ, ਤਾਂ ਅਰਵਿੰਦ ਕੇਜਰੀਵਾਲ ਨੇ ਸਾਰਾ ਕੁਝ ਉਸ ਨੂੰ ਸੌਂਪ ਦਿੱਤਾ, ਤੇ ਜੇ ਨਤੀਜੇ Aam Aadmi Party ਦੇ ਹਾਈਕਮਾਨ ਅਨੁਸਾਰ ਨਹੀਂ ਆਉਂਦੇ ਤਾਂ ਫਿਰ ਇਸ ਦੀ ਜ਼ਿੰਮੇਵਾਰੀ Bhagwant Maan ਦੇ ਸਿਰ ਤੇ ਸੁੱਟ ਕੇ ਉਹਨਾਂ ਦੀ ਬਲੀ ਵੀ ਲਈ ਜਾ ਸਕਦੀ ਹੈ। ਇਹ ਵੀ ਕਾਰਨ ਹੋ ਸਕਦਾ ਕਿ ਜਿਸ ਕਰਕੇ ਦਿੱਲੀ ਲੌਬੀ ਨੇ ਪੂਰਨ ਤੌਰ ਤੇ ਹੱਥ ਜਿਹੜੇ ਆ ਉਹ ਪਛਾਣ ਜਿਹੜੇ ਖਿੱਚਦੇ ਆ, ਦਿਖਾਈ ਨਹੀਂ ਦੇ ਰਹੇ। ਤੀਸਰੇ ਬੰਨੇ ਸਿੱਧੂ ਸਾਹਿਬ ਜਿਹੜੀ ਗੱਲ ਇੱਕ ਹੋਰ ਜਿਹੜੀ ਨਜ਼ਰ ਆਉਂਦੀ ਹੈ ਕਿ ਦਿੱਲੀ ਲੌਬੀ ਜਿਹੜੀਆਂ 2022 ਦੀਆਂ ਚੋਣਾਂ ਸੀ ਉਸ ਵੇਲੇ ਸਥਿਤੀ ਕੁਝ ਹੋਰ ਤਰੀਕੇ ਦੀ ਸੀ। ਉਸ ਵਕਤ ਪਾਰਟੀ ਜਿਹੜੀ ਸੀ ਪੰਜਾਬ ਦੇ ਵਿੱਚ ਬਦਲਾਵ ਦੇ ਨਾਅਰੇ ਨੂੰ ਲੈ ਕੇ ਆਈ ਤੇ ਉਸ ਦਾ ਸਹਾਰਾ ਜਿਹੜਾ ਸੀ ਦਿੱਲੀ ਲੌਬੀ ਦੇ ਜਿਹੜੇ ਮੰਤਰੀ ਜਾਂ ਸੰਤਰੀ ਜਾਂ ਅਫਸਰ ਜਾਂ ਜੋ ਵੀ ਸਨ ਉਹ ਸਨ।
ਪਰ ਇਹਨਾਂ 2 ਸਾਲਾਂ ਦੇ ਵਿੱਚ ਉਹਨਾਂ ਲੋਕਾਂ ਨੇ, ਖਾਸ ਤੌਰ ਤੇ ਦਿੱਲੀ ਦੀ ਲੋਬੀ ਨੇ ਇਹ ਵੇਖ ਲਿਆ ਕਿ ਪੰਜਾਬ ਦੇ ਲੋਕ ਉਹੋ ਜਿਹੇ ਲੋਕ ਨਹੀਂ ਹਨ ਜਿਹੜੇ ਗੱਲਾਂ ਦੇ ਵਿੱਚ ਆ ਗਏ। ਇੱਕ ਵਾਰੀ ਤਾਂ ਗੱਲਾਂ 'ਚੋਂ ਆ ਗਏ ਜਿਸ ਤਰੀਕੇ ਨਾਲ ਫਤਵਾ ਦੇ ਦਿੱਤਾ, ਪਰ ਹੁਣ ਸਥਿਤੀਆਂ 2022 ਵਾਲੀਆਂ ਨਹੀਂ ਹੈਗੀਆਂ। ਤੇ ਇਸ ਕਰਕੇ ਜੇਕਰ ਚੋਣਾਂ ਦੇ ਵਿੱਚ ਨਤੀਜੇ ਜਿਹੜੇ ਨੇ ਉਸ ਤਰੀਕੇ ਨਾਲ ਨਹੀਂ ਆਉਂਦੇ ਜਿਸ ਤਰੀਕੇ ਨਾਲ ਉਹ 2022 ਦੇ ਨਾਲ, ਫਿਰ ਉਹਦੇ ਨਾਲੋਂ ਚੰਗਾ ਕਿ ਇਹ ਜਿਹੜੀ ਲੜਾਈ ਹੈ ਕੇਵਲ ਤੇ ਕੇਵਲ ਪੰਜਾਬ ਦੇ ਸਿਰ ਤੇ ਹੀ ਸੁੱਟ ਦਿੱਤੀ ਜਾਵੇ, ਪੰਜਾਬ ਦੀ ਲੀਡਰਸ਼ਿਪ ਦੇ ਉੱਤੇ ਹੀ ਸੁੱਟ ਦਿੱਤੀ ਜਾਵੇ, ਤਾਂ ਜੋ ਫਿਰ ਜੋ ਸਥਿਤੀਆਂ ਹੋਣਗੀਆਂ ਇਹਨਾਂ ਦੇ ਉੱਤੇ ਪੂਰਨ ਤੌਰ ਤੇ ਇਹ ਜ਼ਿੰਮੇਵਾਰ ਹੋਣ। ਹੁਣ ਇਸ ਸਭ ਕਾਸੇ ਦੇ ਵਿੱਚ
Bhagwant Maan ਵੀ ਆਪਣੇ ਆਪ ਨੂੰ ਆਜ਼ਾਦ ਮਹਿਸੂਸ ਕਰ ਰਿਹਾ, ਜਿਵੇਂ ਆਪਾਂ ਪਹਿਲਾਂ ਗੱਲ ਕਰਕੇ ਹਟੇ ਹਾਂ, ਔਰ ਉਹ ਜਿਹੜਾ ਸਿੱਧੇ ਤੌਰ ਤੇ ਆਪ ਹੀ ਕਮਾਨ ਲੈ ਕੇ ਤੇ ਦੂਜਿਆਂ ਨੂੰ ਮੌਕਾ ਸ਼ਾਇਦ ਨਹੀਂ ਦੇ ਰਹੇ ਤੇ ਦਿੱਲੀ ਜਿਹੜੀ ਉਹ ਦੌੜ ਗਈ ਹੈ। ਤੁਹਾਡੀਆਂ ਜਿਹੜੀਆਂ ਸਾਰੀਆਂ ਟਿੱਪਣੀਆਂ ਬਿਲਕੁਲ ਠੀਕ ਲੱਗ ਰਹੀਆਂ ਨੇ। ਔਰ ਦੂਜੇ ਪਾਸੇ ਮੁੱਖ ਮੰਤਰੀ ਨੇ ਕਮਾਨ ਆਪਣੇ ਹੱਥ 'ਚ ਲੈਣ ਤੋਂ ਬਾਅਦ MLA ਮੰਤਰੀਆਂ ਨੂੰ ਜ਼ਿੰਮੇਵਾਰ ਠਹਿਰਾਤਾ ਕਿ ਭਾਈ ਤੁਹਾਡੇ ਹਲਕੇ 'ਚੋਂ ਵੋਟ ਨਹੀਂ ਕੱਟਣੀ ਚਾਹੀਦੀ। ਤੇ ਉਧਰ MLA ਮੰਤਰੀ ਨਾਰਾਜ਼ ਹੋ ਗਏ, ਕਹਿੰਦੇ ਕਿ ਅਸੀਂ ਜਿਹੜੇ ਕੰਮ ਦਿੱਤੇ ਸੀ, ਲਿਸਟਾਂ ਦਿੱਤੀਆਂ ਸੀ ਆਪਣੇ ਹਲਕਿਆਂ ਦੀਆਂ, ਉਹ ਕੰਮ 20-25% ਵੀ ਨਹੀਂ ਹੋਏ, ਤਾਂ ਫਿਰ ਅਸੀਂ ਵੋਟ ਕਿਹੜੇ ਮੂੰਹ ਨਾਲ ਲੈਣ ਜਾਣੀ ਹੈ। ਉਹ ਵੀ ਜਿਹੜੇ ਖਫਾ ਹੋਏ ਜਾਪਦੇ ਆ ਮੁੱਖ ਮੰਤਰੀ ਤੋਂ, ਇੱਕ ਉਹ ਕਹਿੰਦੇ ਮਿਲਣ ਤੱਕ ਵੀ ਸਾਡਾ ਜਿਹੜਾ ਉਹ ਸੀਮਤ ਹੀ ਸਮਾਂ ਵਾ, ਅਸੀਂ ਮੁੱਖ ਮੰਤਰੀ ਨੂੰ ਬਹੁਤਾ ਮਿਲ ਨਹੀਂ ਸਕਦੇ, ਮਤਲਬ ਅਫਸਰਸ਼ਾਹੀ ਕਹਿੰਦੇ ਸਾਡੀ ਸੁਣਦੀ ਨਹੀਂ, ਮਤਲਬ ਫਿਰ MLA ਮੰਤਰੀ ਵੀ ਖਫਾ ਨੇ।
ਸੁਖਵਿੰਦਰ ਜੀ, ਪਹਿਲਾਂ ਤਾਂ ਇਹ ਗੱਲ ਦੱਬੀ ਜ਼ਬਾਨ 'ਚ ਹੁੰਦੀ ਸੀ ਕਿ Bhagwant Maan ਦੇ ਨਾਲ ਜਿਹੜੇ ਪੰਜਾਬ ਦੇ ਵਿਧਾਇਕ ਨੇ ਉਹ ਨਾਰਾਜ਼ ਨੇ ਕਿਉਂਕਿ ਉਹਨਾਂ ਦੀ ਸਰਕਾਰੀ ਦਰਬਾਰੇ ਪੁੱਛਗਿੱਛ ਨਹੀਂ ਤੇ ਉਹਨਾਂ ਦੇ ਕੰਮ ਜਿਹੜੇ ਨਹੀਂ ਹੋ ਰਹੇ। ਇਹ ਦੱਬੀ ਜ਼ਬਾਨ 'ਚ ਪਹਿਲਾਂ ਚਰਚਾਵਾਂ ਸਨ, ਪਰ ਜਦੋਂ ਦਾ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੋਇਆ ਉਦੋਂ ਤੋਂ ਕੁਝ ਵਿਧਾਇਕ ਇਹ ਸ਼ਰੇਆਮ ਕਹਿਣ ਲੱਗ ਪਏ ਨੇ, ਇਹ ਗੱਲਾਂ ਰਿਕਾਰਡ ਮੈਂ ਕਹਿ ਸਕਦਾ ਕਿ ਉਹ ਕਹਿਣ ਲੱਗ ਪਏ ਨੇ ਕਿ ਹਾਂ ਭਈ ਅਸੀਂ ਕਿਹੜੇ ਮੂੰਹਾਂ ਦੇ ਨਾਲ ਲੋਕਾਂ ਦੀ ਕਚਹਿਰੀ ਵਿੱਚ ਜਾ ਕੇ ਵਿਚਰੀਏ, ਕਿਉਂਕਿ ਇੱਕ ਤਾਂ ਸਰਕਾਰੀ ਕੰਮਾਂ ਦੀ ਸੂਚੀ ਜਿਹੜੀ ਇੱਕ ਵਿਧਾਇਕ ਨੇ ਕਰਾਉਣੇ ਹੁੰਦੇ ਆ, ਕਹਿੰਦੇ ਕਿ ਉਹ ਸਰਕਾਰੀ ਕੰਮ ਕਿਸੇ ਵੀ ਹਲਕੇ ਦੇ ਜਿਹੜੇ ਆਮ ਤੌਰ ਤੇ ਹੁੰਦੇ ਹੀ ਰਹਿੰਦੇ ਆ, ਕਹਿੰਦੇ ਉਹ ਵੀ ਅਜੇ ਤੱਕ ਜਿਹੜੇ ਨੇ 20% ਵੀ ਕੰਮ ਜਿਹੜੇ ਨਹੀਂ ਹੋਏ। ਇਸ ਤੋਂ ਇਲਾਵਾ ਵਿਧਾਇਕ ਨੇ ਉਹ ਕੰਮ ਵਿਧਾਇਕਾਂ ਨੇ ਜਿਹੜੇ ਨਿੱਜੀ ਪੱਧਰ ਤੇ ਆਪਣੇ ਕਰਾਉਣੇ ਹੁੰਦੇ ਆ, ਕਹਿੰਦੇ ਉਹਨਾਂ ਦੇ ਉੱਤੇ ਜਿਹੜੀ ਅਫਸਰਸ਼ਾਹੀ ਆ ਜਾਂ ਸਭ ਜਿਹੜੀ ਸਰਕਾਰੀ ਧਿਰ ਆ ਉਹ ਕੋਈ ਵੀ ਉਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ, ਜਿਸ ਕਰਕੇ ਆਮ ਲੋਕਾਂ ਦਾ ਤੇ ਵਿਧਾਇਕਾਂ ਦੇ ਵਿਚਕਾਰ ਇੱਕ ਪਾੜਾ ਜਿਹੜਾ ਸੁਖਵਿੰਦਰ ਜੀ ਕਹਿੰਦੇ ਉਹ ਵੱਧ ਗਿਆ ਤੇ ਉਸ ਪਾੜੇ ਦਾ ਹੀ ਅਸਰ ਆ ਕਿ ਇਹ ਵਿਧਾਇਕ ਜਿਹੜੇ ਨੇ ਹੁਣ ਇਸ ਮੁੱਦੇ ਤੇ ਲੋਕਾਂ ਦੇ ਵਿਚਕਾਰ ਜਾਣ ਤੋਂ ਝਿਜਕਦੇ ਮਹਿਸੂਸ ਹੋ ਰਹੇ ਨੇ ਜਾਂ ਝਿਜਕਦੇ ਨੇ। ਤਾਂ ਇਸ ਸਭ ਕਾਸੇ ਦੇ ਵਿੱਚ ਜਿਹੜੀਆਂ ਸਥਿਤੀਆਂ ਨੇ, ਇੱਕ ਪਾਸੇ ਤਾਂ ਹਲਕਾ ਇੰਚਾਰਜ ਲਾਉਣ ਦੀ ਹਾਈ ਕਮਾਨ ਨੇ ਜਿਹੜੀ ਧਮਕੀ ਦੇ ਦਿੱਤੀ ਕਿ ਤੁਹਾਡੇ ਬਰਾਬਰ ਹਲਕਾ ਇੰਚਾਰਜ ਲਾ ਦਿੱਤੇ ਜਾਣਗੇ ਜੇਕਰ ਨਤੀਜੇ ਤੁਹਾਡੀ ਇੱਛਾ ਦੇ ਅਨੁਸਾਰ ਨਾ ਆਏ, ਸਾਡੀ ਇੱਛਾ ਦੇ ਅਨੁਸਾਰ ਨਾ ਆਏ। ਤਾਂ ਇਸ ਸਭ ਕਾਸੇ ਦੇ ਵਿੱਚ ਵਿਧਾਇਕ ਵੀ ਜਿਹੜੇ ਮੁੱਖ ਮੰਤਰੀ ਸਾਹਿਬ ਦੇ ਨਾਲ ਨਾਰਾਜ਼ ਚੱਲੇ ਆ ਰਹੇ ਨੇ। ਮੁੱਖ ਮੰਤਰੀ ਸਾਹਿਬ ਇਸ ਵੇਲੇ ਇਕੱਲੇ ਹੀ ਆ ਪੰਜਾਬ ਦੇ ਵਿੱਚ ਅਗਰ ਵੇਖਿਆ ਜਾਵੇ, ਕਿਉਂਕਿ ਜਿਹੜੇ ਬੰਦੇ ਸਨ ਜਿਨ੍ਹਾਂ ਦੇ ਸਿਰ ਤੇ ਉਹਨਾਂ ਨੇ ਜੰਗ ਲੜਨੀ ਸੀ ਉਹ ਸਾਰੇ ਬੰਦੇ ਇਸ ਵੇਲੇ ਜੇਲ੍ਹਾਂ 'ਚ ਨੇ ਤੇ ਪੰਜਾਬ ਦੇ ਜਿਹੜੇ 5-7 ਲੀਡਰ ਸੀ ਉਹ ਫੜ ਕੇ ਆਪ ਉਮੀਦਵਾਰ ਨੇ। ਤਾਂ ਇਸ ਸਭ ਕਾਸੇ ਦੇ ਵਿੱਚ ਹੁਣ ਵੇਖਣੇ ਆ ਕਿ Bhagwant Maan ਤੋਂ ਜਿੱਥੋਂ ਦਿੱਲੀ ਲੌਬੀ ਪੂਰਨ ਤੌਰ ਤੇ ਆਪਣੀ ਦੂਰੀ ਬਣਾ ਚੁੱਕੀ ਹੈ, ਦੂਜੇ ਪਾਸੇ ਰਹੀ ਖਟਾਸ ਦੀ ਗੱਲ। ਸਮੇਂ-ਸਮੇਂ ਤੇ ਇਹ ਵੀ ਚਰਚਾਵਾਂ ਉੱਠਦੀਆਂ ਰਹੀਆਂ ਨੇ ਕਿ ਮੁੱਖ ਮੰਤਰੀ ਸਾਹਿਬ ਦਿੱਲੀ ਲੌਬੀ ਦੀ ਦਖਲਅੰਦਾਜ਼ੀ ਤੋਂ ਪੂਰਨ ਤੌਰ ਤੇ ਕਈ ਵਾਰੀ ਨਾਰਾਜ਼ ਹੋ ਜਾਂਦੇ ਸਨ, ਖਿੱਝ ਜਾਂਦੇ ਸਨ, ਖੁੱਲ੍ਹ ਕੇ ਉਹ ਪ੍ਰਗਟਾਵਾ ਨਹੀਂ ਸਨ ਕਰ ਸਕਦੇ ਕਿਉਂਕਿ ਅਰਵਿੰਦ ਕੇਜਰੀਵਾਲ ਮਜ਼ਬੂਤ ਸਨ। ਪਰ ਹੁਣ ਅੱਜ ਦੀ ਤਰੀਕ ਦੇ ਵਿੱਚ ਅਰਵਿੰਦ ਕੇਜਰੀਵਾਲ ਦੀ ਸਥਿਤੀ ਉਹੋ ਜਿਹੀ ਹੈ ਨਹੀਂ। ਮਨੀਸ਼ ਸਿਸੋਦੀਆ ਅੰਦਰ ਆ, ਸਤਿੰਦਰ ਜੈਨ ਅੰਦਰ ਆ, ਖੁਦ ਅਰਵਿੰਦ ਕੇਜਰੀਵਾਲ ਅੰਦਰ ਆ, ਤਾਂ ਉਹ ਸਭ ਕਾਸੇ ਦੇ ਵਿੱਚ ਫਿਰ Bhagwant Maan ਹੁਣੀ ਜੇਕਰ ਇੰਡੀਪੈਂਡੈਂਟ ਤੌਰ ਤੇ ਵਿਚਰਦੇ ਨੇ, ਤਾਂ ਦੂਜੇ ਪਾਸੇ ਫਿਰ ਦਿੱਲੀ ਲੋਬੀ ਵੀ ਕਹਿੰਦੀ ਕਿ ਠੀਕ ਆ ਵੀ ਮਿੱਤਰ ਪਿਆਰੇ, ਤੂੰ ਆਪਣਾ ਜ਼ੋਰ ਲਾ ਕੇ ਦੇਖ ਲਾ, ਕੱਲ੍ਹ ਨੂੰ ਸਾਡੇ ਕੋਲ ਬਹੁਤ ਕੁਝ ਕਹਿਣ ਨੂੰ ਹੋਊਗਾ ਤੇ ਤੇਰੇ ਕੋਲ ਸ਼ਾਇਦ ਜਵਾਬ ਦੇਣ ਨੂੰ ਨਾ ਕੁਝ ਹੋਵੇ। ਇਸ ਕਾਰਨ ਮੈਂ ਇਹ ਗੱਲ ਕਹੀ ਆ ਕਿ ਅਗਨੀ ਪ੍ਰੀਖਿਆ ਵੀ ਆ ਤੇ ਦੂਜੇ ਪਾਸੇ ਇਹਨਾਂ ਚੋਣਾਂ ਤੋਂ ਬਾਅਦ Bhagwant Maan ਹੋਣਾਂ ਦੀ ਬਲੀ ਵੀ ਲਈ ਜਾ ਸਕਦੀ ਆ ਕਿ ਜੇਕਰ ਨਤੀਜੇ ਹਾਈ ਕਮਾਨ ਦੀ ਇੱਛਾ ਦੇ ਅਨੁਸਾਰ, ਜਿਸ ਦਾ ਵਾਅਦਾ 13-0 ਦੀ ਗੱਲ ਕਰਦੇ ਜੇ ਨਹੀਂ ਹੁੰਦੇ। ਜੀ।
ਬਿਲਕੁਲ। ਉਧਰ ਅਣਖੀ ਸਾਹਿਬ, ਆਪਾਂ ਗੱਲ ਕਰ ਲੈਂਦੇ ਹਾਂ, Aam Aadmi Party ਦੇ ਲਈ ਇਹ ਚੋਣਾਂ ਜਿਹੜੀਆਂ ਨੇ 24 ਦੀਆਂ ਲੋਕ ਸਭਾ ਚੋਣਾਂ Aam Aadmi Party ਦੇ ਵਾਸਤੇ ਸੌਖੀਆਂ ਨਹੀਂ। ਹੁਣ ਜਿੱਥੇ ਖੁੱਡੀਆਂ ਦਾ ਵਾਰ-ਵਾਰ ਵਿਰੋਧ ਕਰ ਰਹੇ ਆ ਕਿਸਾਨ, ਉੱਥੇ ਹੀ ਕੱਲ ਜਗਦੀਪ ਸਿੰਘ ਕਾਕਾ ਬਰਾੜ ਤੇ ਗੋਲਡੀ ਕੰਬੋਜ ਨੂੰ ਜਿਹੜਾ ਉਹ ਘੇਰ ਲਿਆ ਲੋਕਾਂ ਨੇ, ਜਿਹੜੇ ਫਿਰੋਜ਼ਪੁਰ ਤੋਂ ਉਮੀਦਵਾਰ ਹੈਗੇ ਆ। ਤਾਂ ਫਿਰ ਉੱਥੇ ਹੀ ਪਟਿਆਲੇ ਦੇ ਵਿੱਚ ਜੇ ਮੈਂ ਗੱਲ ਕਰਾਂ ਡਾਕਟਰ ਬਲਵੀਰ ਸਿੰਘ ਅਤੇ ਉਹਨਾਂ ਦੇ ਨਾਲ ਜਿਹੜੇ ਵਿਧਾਇਕ ਗੁਰਲਾਲ ਘਨੌਰ ਨੇ, ਉਹਨਾਂ ਨੂੰ ਵੀ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਪੈ ਗਿਆ। ਕਿਵੇਂ ਦੇਖਦੇ ਹੋ ਕਿ ਲਗਾਤਾਰ Aam Aadmi Party ਦੇ ਵਿਧਾਇਕਾਂ ਤੇ ਮੰਤਰੀਆਂ ਦਾ ਜਿਹੜਾ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ?
ਸਿੱਧੂ ਸਾਹਿਬ, ਇਸ ਤਰ੍ਹਾਂ ਆ, ਇਹਨਾਂ ਚੋਣਾਂ ਤੋਂ ਪਹਿਲਾਂ ਇਹ ਸਮਝਿਆ ਜਾ ਰਿਹਾ ਸੀ ਕਿ ਸ਼ਾਇਦ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵੱਖ-ਵੱਖ ਕੋਨਿਆਂ ਦੇ ਵਿੱਚ ਕੇਵਲ ਤੇ ਕੇਵਲ ਭਾਜਪਾ ਦੇ ਉਮੀਦਵਾਰ ਜਿਹੜੇ ਕਿਸਾਨਾਂ ਦੇ ਨਿਸ਼ਾਨੇ ਤੇ ਰਹਿਣਗੇ, ਕਿਸਾਨਾਂ ਦੇ ਵਿਰੋਧ ਦਾ ਉਹਨਾਂ ਨੂੰ ਸਾਹਮਣਾ ਕਰਨਾ ਪਏਗਾ। ਪਰ ਪੰਜਾਬ ਦੇ ਵਿੱਚ ਜਿਹੜੀ ਸਥਿਤੀ ਆ ਉਹ ਬਿਲਕੁਲ ਇਹਦੇ ਉਲਟ ਹੋ ਗਈ ਆ। ਪੰਜਾਬ ਦੇ ਵਿੱਚ ਜਿੱਥੇ ਭਾਜਪਾ ਦੇ ਉਮੀਦਵਾਰ ਨੂੰ ਸਵਾਲ ਪੁੱਛੇ ਜਾ ਰਹੇ ਨੇ ਜਾਂ ਉਹਨਾਂ ਨੂੰ ਘੇਰਿਆ ਜਾ ਰਿਹਾ ਜਾਂ ਉਹਨਾਂ ਨੂੰ ਸਵਾਲ ਕਰਕੇ ਉਹਨਾਂ ਕੋਲ ਜਵਾਬ ਮੰਗੇ ਜਾ ਰਹੇ ਨੇ, ਪਰ Aam Aadmi Party ਦੇ ਜਿਹੜੇ ਉਮੀਦਵਾਰ ਨੇ ਉਹਨਾਂ ਦੀ ਸਥਿਤੀ ਭਾਜਪਾ ਦੇ ਉਮੀਦਵਾਰਾਂ ਦੀ ਸਥਿਤੀ ਤੋਂ ਉਲਟ ਆ। ਲੋਕ ਇਹਨਾਂ ਦਾ ਘਿਰਾਓ ਕਰਦੇ ਆ ਔਰ ਉੱਥੇ ਬਕਾਇਦਾ ਤੌਰ ਤੇ ਮੁਰਦਾਬਾਦ ਦੇ ਨਾਅਰੇ ਜਿਹੜੇ ਲੱਗਦੇ ਆ, ਜਿਹੜੇ ਦੂਜੇ ਪਾਸੇ ਨਹੀਂ ਲੱਗਦੇ। ਹੁਣ ਇਹ ਸਭ ਦਾ ਕਾਰਨ ਭਾਜਪਾ ਦਾ ਤਾਂ ਕਿਸਾਨਾਂ ਦਾ ਵਿਰੋਧ ਬੀਤੇ 2020 ਤੋਂ ਜਦੋਂ ਕਿਸਾਨੀ ਸੰਘਰਸ਼ ਸ਼ੁਰੂ ਹੁੰਦਾ ਉਦੋਂ ਤੋਂ ਲੈ ਕੇ ਹੁਣ ਤੱਕ ਸਾਹਮਣੇ ਆ ਰਿਹਾ। ਪਰ ਜੇਕਰ ਡਾਕਟਰ ਬਲਬੀਰ ਸਿੰਘ ਦੇ ਸੰਦਰਭ ਚ, ਗੁਰਲਾਲ ਘਨੌਰ ਦੇ ਸੰਦਰਭ ਚ ਤੁਸੀਂ ਗੱਲ ਕੀਤੀ, ਜਗਦੀਪ ਸਿੰਘ ਕਾਕਾ ਦੇ ਸੰਦਰਭ ਚ ਗੱਲ ਕੀਤੀ, ਉੱਥੇ ਸਥਿਤੀਆਂ ਸਿੱਧੂ ਸਾਹਿਬ ਉਲਟ। ਉੱਥੇ ਲੋਕ ਘਿਰਾਓ ਕਰਦੇ, ਸਵਾਲ ਨਹੀਂ ਪੁੱਛਦੇ, ਘਿਰਾਓ ਕਰਦੇ ਆ, ਵਿਰੋਧ ਕਰਦੇ ਆ ਤੇ ਦੂਜੇ ਪਾਸੇ ਮੁਰਦਾਬਾਦ ਦੇ ਨਾਅਰੇ ਲਾਉਂਦੇ। ਇਹ ਸਭ ਦਾ ਕਾਰਨ ਕੀ? ਇਸ ਦਾ ਕਾਰਨ ਸਾਫ਼ ਤੇ ਸਪਸ਼ਟ ਤੌਰ ਤੇ ਇਹ ਸਾਹਮਣੇ ਆਉਂਦਾ ਕਿ ਜਦੋਂ 2022 ਦੀਆਂ ਚੋਣਾਂ ਸਨ, ਉਸ ਵਕਤ Aam Aadmi Party ਨੇ ਕੋਈ ਵੀ ਵਰਗ ਅਜਿਹਾ ਨਹੀਂ ਛੱਡਿਆ ਜਿਸ ਵਰਗ ਨੂੰ ਇਹਨਾਂ ਨੇ ਖੁਸ਼ ਕਰਨ ਵਾਸਤੇ ਵਾਅਦੇ ਉਹਨਾਂ ਨਾਲ ਨਹੀਂ ਕੀਤੇ, ਚਾਹੇ ਉਹ ਠੇਕਾ ਮੁਲਾਜ਼ਮ ਯੂਨੀਅਨ ਹੋਵੇ, ਚਾਹੇ ਉਹ ਓਲਡ ਪੈਨਸ਼ਨ ਸਕੀਮ ਵਾਲੇ ਲੋਕ ਹੋਣ, ਚਾਹੇ ਮਹਿਲਾਵਾਂ ਹੋਣ, ਚਾਹੇ ਕਿਸਾਨ ਹੋਣ, ਚਾਹੇ ਜਨਰਲ ਕੈਟਾਗਰੀ ਦੇ ਲੋਕ ਹੋਣ, ਚਾਹੇ ਦਲਿਤ ਹੋਣ, ਚਾਹੇ ਟੀਚਰ ਹੋਣ, ਚਾਹੇ ਪੈਰਾਮੈਡੀਕਲ ਸਟਾਫ ਹੋਵੇ, ਚਾਹੇ ਪੰਜਾਬ ਰੋਡਵੇ ਪਨ ਵਾਸਤੇ ਬੰਦੇ ਹੋਣ, ਸਾਰਿਆਂ ਨੂੰ ਇਹਨਾਂ ਨੇ ਇਹ ਗੱਲ ਕਹੀ ਕਿ ਹਾਂ ਭਾਈ ਤੁਸੀਂ ਇੱਕ ਵਾਰੀ ਸਰਕਾਰ ਆ ਲੈ ਦਿਓ Aam Aadmi Party ਦੀ, ਤਾਂ ਤੁਸੀਂ ਵੇਖੋ ਕਿ ਦੋ ਚੋਣਾਂ ਤੋਂ ਬਾਅਦ, ਚੋਣਾਂ ਜਿੱਤਣ ਤੋਂ ਬਾਅਦ ਪੰਜਾਬ ਦੇ ਵਿੱਚ ਜਿਹੜੀ ਸੋਹਣ ਸੁਨਹਿਰੀ ਹੋਇਆ ਕਰੂਗੀ, ਸਾਰੇ ਪਾਸੇ ਖੁਸ਼ਹਾਲੀ, ਲੋਕ ਖੁਸ਼ ਹੋਣਗੇ, ਹਰ ਲੋਕ ਪੱਕੇ ਹੋ ਜਾਣਗੇ, ਕੋਈ ਵੀ ਕੱਚਾ ਜਿਹੜਾ ਨਹੀਂ ਰਹੂਗਾ। ਇਹੋ ਜਿਹੇ ਜਿਹੜੇ ਵਾਅਦੇ ਕੀਤੇ ਸਨ।
ਤਾਂ ਸਿੱਧੂ ਸਾਹਿਬ, ਲੋਕਾਂ ਨੇ ਉਹਨਾਂ ਵਾਅਦਿਆਂ ਤੇ ਯਕੀਨ ਕੀਤਾ, ਪਰ ਇਹਨਾਂ 2 ਸਾਲਾਂ 'ਚ ਇੱਕ ਵੀ ਵਾਅਦਾ ਜਿਹੜਾ ਸਿੱਧੂ ਸਾਹਿਬ ਪੂਰਾ ਨਹੀਂ ਹੋਇਆ। ਤੇ ਜਿਸ ਕਾਰਨ ਚਾਹੇ ਉਹ ਠੇਕਾ ਮੁਲਾਜ਼ਮ ਯੂਨੀਅਨ ਹੋਵੇ, ਚਾਹੇ ਓਲਡ ਪੈਨਸ਼ਨ ਸਕੀਮ ਵਾਲੇ ਲੋਕ ਹੋਣ, ਚਾਹੇ ਮਹਿਲਾਵਾਂ ਹੋਣ, ਚਾਹੇ ਟੀਚਰ ਹੋਣ, ਚਾਹੇ ਕੋਈ ਵੀ ਹੋਵੇ, ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਿਹਾ। ਤੇ ਲੋਕਾਂ ਕੋਲ ਅਜਿਹਾ ਵਕਤ ਹੀ ਹੁੰਦਾ ਜਦੋਂ ਚੋਣਾਂ ਹੁੰਦੀਆਂ ਨੇ, ਲੋਕਾਂ ਨੇ ਜਦੋਂ ਹਿਸਾਬ ਕਿਤਾਬ ਸਰਕਾਰ ਨਾਲ ਕਰਨਾ ਹੁੰਦਾ। ਅਜੇ ਤਾਂ ਇਹ ਮੁਲਾਜ਼ਮ ਜਥੇਬੰਦੀਆਂ ਜਾਂ ਲੋਕ ਜਾਂ ਯੂਨੀਅਨ ਜਿਹੜੇ ਨੇ ਅਜੇ ਤਾਂ ਵਿਰੋਧ ਜਿੰਦਾ ਮੁਰਦਾਬਾਦ ਦੇ ਨਾਅਰਿਆਂ ਨਾਲ ਕਰ ਰਹੇ ਆ, ਪਰ ਅਸਲ ਵਿਰੋਧ ਉਸ ਦਿਨ ਸਮਝ ਆਊਗਾ ਕਿ ਜਿਸ ਦਿਨ 1 ਜੂਨ ਨੂੰ ਵੋਟਾਂ ਪੈਣੀਆਂ ਤੇ 4 ਜੂਨ ਨੂੰ ਜਿਸ ਦਿਨ ਰਿਜ਼ਲਟ ਸਾਹਮਣੇ ਆਉਣਾ, ਉਸ ਦਿਨ ਪਤਾ ਲੱਗੂਗਾ ਕਿ ਹਾਂ ਭਈ ਇਹ ਜਿਹੜਾ ਵਿਰੋਧ ਸੀ ਵਾਕਿਆ ਹੀ ਵਿਰੋਧ ਸੀ ਤੇ ਜਾਂ ਮਤਲਬ ਜਿਸ ਤਰੀਕੇ ਨਾਲ ਲੋਕ ਕਹਿੰਦੇ, ਜਿਸ ਤਰੀਕੇ ਨਾਲ Aam Aadmi Party ਦੇ ਵਾਅਦੇ ਜਿਹੜੇ ਲੀਡਰ ਕਹਿੰਦੇ ਨੇ ਕਿ ਨਹੀਂ ਨਹੀਂ ਨਹੀਂ, ਇਹ ਵਿਰੋਧੀਆਂ ਚਾਲ, ਸਾਡੇ ਦੇ ਕੀਤੇ ਕੰਮਾਂ ਤੋਂ ਲੋਕ ਤਾਂ ਪੂਰਨ ਤੌਰ ਤੇ ਖੁਸ਼ ਨੇ, ਸੰਤੁਸ਼ਟ ਨੇ। ਇਹ ਵਾਅਦਿਆਂ ਦਾ ਪਤਾ ਤਾਂ 4 ਜੂਨ ਨੂੰ ਲੱਗੂਗਾ ਜਿਸ ਦਿਨ EVM ਖੁੱਲਣਗੇ ਕਿ ਹਾਂ ਭਈ ਪੰਜਾਬ ਦੇ ਲੋਕਾਂ ਨੇ ਵਾਕਿਆ ਹੀ ਆਪਣਾ ਗੁੱਸਾ ਨੂੰ Aam Aadmi Party ਤੇ ਕੱਢਿਆ ਕਿ ਜਾਂ ਫਿਰ Aam Aadmi Party ਜਿਹੜੀ ਸੁਪਨਿਆਂ 'ਚ ਤੁਰੀ ਫਿਰਦੀ ਸੀ, ਜਿਹੜੀ ਅਜਿਹੇ ਵਾਅਦੇ ਕਰਦੀ ਸੀ ਜਾਂ ਦਾਅਵੇ ਜਿਹੜੇ ਕਰ ਰਹੀ ਸੀ। ਸੋ ਸਿੱਧੂ ਸਾਹਿਬ, Aam Aadmi Party ਦੇ ਉਮੀਦਵਾਰਾਂ ਦੀ ਸਥਿਤੀ ਸਿਰਫ ਤੇ ਸਿਰਫ 2022 ਦੀਆਂ ਚੋਣਾਂ ਦੇ ਵਿੱਚ ਕੀਤੇ ਗਏ ਵਾਅਦਿਆਂ ਕਰਕੇ ਆ ਜੋ ਕੁਝ ਅੱਜ ਬਣ ਰਿਹਾ, ਕਿਉਂਕਿ ਉਹਨਾਂ ਵਿੱਚ ਇੱਕ ਵੀ ਵਾਅਦਾ ਜਿਹੜਾ ਪੂਰਾ ਨਹੀਂ ਹੋਇਆ। ਮੁਲਾਜ਼ਮ ਠੱਗੇ ਮਹਿਸੂਸ ਕਰ ਰਹੇ ਆ, ਈਵਨ ਕਿ ਹੁਣ ਤੱਕ ਕਿਸਾਨਾਂ ਨੇ ਵੀ ਇਹਨਾਂ ਨੂੰ ਘੇਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਆ। ਚਲੋ ਖੈਰ, ਇਹ ਅਸਲ ਕਾਰਨ ਨੇ Aam Aadmi Party ਦੇ ਉਮੀਦਵਾਰਾਂ ਦੀ ਵਿਰੋਧਤਾ ਦੇ। ਜੀ।
ਬਿਲਕੁਲ। ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ 'ਚ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।